ਸਾਬ ਦੇ ਜਿਹੜੇ ਯੋਧ ਨਸ਼ੇ ਵਿਰੁੱਧ ਮੁਹਿੰਮ ਹੈ ਉਹ ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ 7 ਕਿਲੋ 122 ਗ੍ਰਾਮ ਹਿਰੋਇਨ ਬਰਾਮਦ ਕੀਤੀ ਹੈ ਔਰ ਇਹਦੇ ਚ ਇੱਕ ਮੇਨ ਦੋਸ਼ੀ ਫੜਿਆ ਗਿਆ ਹੈ ਔਰ ਦੂਸਰਾ ਜਿਹੜਾ ਉਹਦੇ ਚ ਆਇਡੈਂਟੀਫਾਈ ਹੋ ਗਿਆ ਜਿਹੜਾ ਮੇਨ ਕਿੰਗਪਿਨ ਹੈ ਔਰ ਸਮਗਲਰ ਹੈ ਇਹ ਸਾਡੇ ਸੀਆਈਏ 3 ਦੇ ਬਲਵਿੰਦਰ ਸਿੰਘ ਜਿਹੜੇ ਇੰਚਾਰਜ ਨੇ ਉਹਨਾਂ ਤੇ ਉਹਨਾਂ ਦੀ ਟੀਮ ਨੇ ਇਹ ਜਿਹੜੀ ਅਰੈਸਟ ਕੀਤੀ ਹੈ ਔਰ ਇਹਦੇ ਚ ਜਿਹੜੀ ਰੈਸਟ ਹੋਈ ਉਹ ਵਿਡਾਲੀ ਛਾਟਾ ਤੋਂ ਹੋਈ ਹੈ ਮੇਨ ਗੱਲ ਇਹ ਹੈ ਕਿ ਜਿਹੜਾ ਬੰਦਾ ਫੜਿਆ ਗਿਆ ਤਾਂ ਨਾਂ ਹੈਗਾ ਯਾਸੀਨ ਮੁਹੰਮਦ ਤਕਰੀਬਨ 22 ਸਾਲ ਦਾ ਹੈਗਾ ਸੰਬਲ ਯੂਪੀ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਚਾਰ ਮੁਕਦਮੇ ਦਰਜ ਹੈ ਪੰਜਾਬ ਦੇ ਵਿੱਚ ਇਸ ਵੇਲੇ ਲਾਲੜੂ ਮੁਹੱਲੀ ਦੇ ਵਿੱਚ ਰਹਿ ਰਿਹਾ ਆਰਮਜੈਕਟ ਦੇ ਹੈ ਐਨਡੀਪੀਐਸ ਐਕਟ ਦੇ ਥੈਫਟ ਤੇ ਸਨੇਚਿੰਗ ਦੇ ਔਰ NDPS ਐਕਟ ਦੇ ਵਿੱਚ ਪਹਿਲਾਂ ਵੀ ਇਹ ਅरेस्ट ਹੋ ਚੁੱਕਿਆ ਸਮਰਾਲਾ ਖੰਨੇ ਦੇ ਵਿੱਚ ਔਰ ਅਨ EMPLOIED ਬੰਦਾ ਹੈ ਔਰ ਜਿਹੜਾ ਇਹ ਮੇਨ ਕਿੰਗਪਿਨ ਇਹਦੇ ਵਿੱਚ ਸਾਹਮਣੇ ਆਇਆ ਹੋਇਆ ਹੈਗਾ ਜਗਪ੍ਰੀਤ ਸਿੰਘ ਇਲियस ਜੱਗਾ ਸ਼ੇਰਪੁਰ ਤੈਬਾਨ ਪਿੰਡ ਹੈ ਧਰਮਕੋਟ ਥਾਣਾ ਡਿਸਟ੍ਰਿਕਟ ਮੋਗੇ ਦੇ ਵਿੱਚ ਇਹਦੇ ਖਿਲਾਫ ਵੀ ਚਾਰ ਮੁਕਦਮੇ ਜਰਜ ਹੈ ਫਾਜ਼ਲਕਾਚ ਹੈ ਸਿਟੀ ਖੰਨਾ ਹੈ ਤਲਵੰਡੀ ਭਾਈ ਫਿਰੋਜ਼ਪੁਰ ਤੇ ਸਮਰਾਲਾ ਦੇ ਵਿੱਚ ਫੇਰ ਦੁਬਾਰਾ NDPS ਐਕਟ ਦੇ ਆਰਮਜ਼ ਐਕਟ ਦੇ ਸੋ ਇਹ ਨੋਨ ਸਮਗਲਰ ਹੈ ਔਰ ਮਡਲੀ ਪੁੱਛ ਕੇ ਤੋ ਇਹ ਪਤਾ ਲੱਗਿਆ ਕਿ ਯਾਸੀਨ ਮੁਹੰਮਦ ਉਹਦੇ ਨਾਲ ਰਲ ਕੇ ਇਹਨਾਂ ਨੇ ਜਿਹੜੀ ਇਹ ਕਨਸਾਈਨਮੈਂਟ ਹੈ ਜਨਾਲਾ ਸੈਕਟਰ ਤੋਂ ਪਿਕਅਪ ਕੀਤੀ ਉਹ ਅੱਗੇ ਲੈ ਕੇ ਆ ਰਿਆ ਸੀ ਔਰ ਇਸ ਤੋਂ ਪਹਿਲਾਂ ਵੀ ਯਾਸੀਨ ਮੁਹੰਮਦ ਜਿਹੜਾ ਜਗਪ੍ਰੀਤ ਦੇ ਕਹਿਣ ਤੇ ਕਨਸਾਈਨਮੈਂਟ ਚੁੱਕ ਚੁੱਕਿਆ ਔਰ ਹਰੀਕੇ ਏਰੀਏ ਦੇ ਵਿੱਚ ਜਾ ਕੇ ਜਿੱਥੇ ਮੋਗੇ ਦਾ ਤੇ ਅੰਮ੍ਰਿਤਸਰ ਦਾ ਬਾਰਡਰ ਪੈਂਦਾ ਤਰਨਤਾਰਨ ਦਾ ਜਿਹੜਾ ਪੁਰਾਣਾ ਅੰਮ੍ਰਿਤਸਰ ਡਿਸਟ੍ਰਿਕਟ ਸੀ ਉੱਥੇ ਹੈਂਡਵਰਕ ਕਰਦੇ ਰਹੇ ਆ ਔਰ ਜਿਹੜੀ ਮੇਨ ਇੱਕ ਹੋਰ ਗੱਲ ਆਈ ਹੈ ਕਿ 2023-24 ਦੇ ਵਿੱਚ ਯਾਸੀਨ ਮੁਹੰਮਦ ਜਿਹੜਾ ਹੈ ਜਗਪ੍ਰੀਤ ਹੈ ਇਹ ਦੋਨੇ ਲੁਧਿਆਣਾ ਜੇਲ੍ਹ 'ਚ ਇਕੱਠੇ ਬੰਦ ਰਹੇ ਜਿੱਥੋਂ ਇਹਨਾਂ ਦੀ ਕਨੈਕਸ਼ਨ ਬਣੇ ਤੇ ਮੁੜ ਕੇ ਡਰੱਗ ਟ੍ਰੇਡ ਦੇ ਵਿੱਚ ਪੈ ਗਏ ਜਿਹੜੀ ਇਹਨਾਂ ਦੀ ਪ੍ਰੋਫਾਈਲ ਤੋਂ ਪਤਾ ਲੱਗਿਆ ਕਿ ਆਰਮਜ਼ ਐਕਟ ਤੇ ਐਨਡੀਪੀਐਸ ਦੀ ਇਹ ਪਿਕਿੰਗਸ ਕਰਦੇ ਰਹੇ ਆ ਬਾਰਡਰ ਤੋਂ ਔਰ ਇਹ ਸਾਰੀਆਂ ਜਿਹੜੀਆਂ ਕਨਸਾਈਨਮੈਂਟ ਹੈਗੀਆਂ ਜਿਆਦਾ ਇਹਨਾਂ ਦੀਆਂ ਡਰੋਨ ਦੇ ਰਾਹੀਂ ਆਈਆਂ ਐ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਸਾਈਡ ਤੋਂ ਬਹੁਤ ਜਲਦੀ ਅਸੀਂ ਜਗਪ੍ਰੀਤ ਨੂੰ ਵੀ ਕਾਬੂ ਕਰਾਂਗੇ ਔਰ ਉਸ ਤੋਂ ਬਾਅਦ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ ਅਜੇ ਦੀ ਪੁੱਛਗਿੱਛ ਚੱਲ ਰਹੀ ਹੈ ਔਰ ਬਹੁਤ ਸਾਰੀਆਂ ਸਾਨੂੰ ਇਨਕ੍ਰਿਮੀਨੇਟਿੰਗ ਐਵਿਡੈਂਸ ਜਿਹੜੀ ਹੈ ਇਹਦੇ ਗੱਲਬਾਤ ਤੋਂ ਇਹਦੀ ਸਰਚ ਤੋਂ ਔਰ ਇਹਦੇ ਜਿਹੜੇ ਪਰਸਨਲ ਬਿਲੋਂਗਿੰਗਸ ਹੈ ਇਨਕਲੂਡਿੰਗ ਮੋਬਾਈਲ ਫੋਨ ਉੱਥੋਂ ਵੀ ਮਿਲੀ ਹੈ ਤਾਂ ਕਿੰਨੇ ਸਮੇਂ ਤੋਂ ਇਹ ਐਕਟਰ ਸੀ ਤਾਂ ਕਿੰਨੇ ਕਨਸਾਈਨਮੈਂਟਾ ਹੁਣ ਅੱਗੇ ਦੇ ਚਲਾਈ ਤੇ ਇਹ 4 ਕਿਤੇ ਕਰੀਬ ਤਾਂ ਮੰਨ ਰਿਹਾ ਵੀ ਮੈਂ ਦਿੱਤੀਆਂ ਔਰ ਹਰੀਕਾ ਏਰੀਆ ਜ਼ਿਆਦਾ ਹੈ ਪ੍ਰੇਫਰ ਕਰ ਰਹੇ ਸੀਗੇ ਕਿਉਂਕਿ ਉੱਥੇ ਚਲੇ ਜਾਂਦੇ ਸੀ ਇੱਥੋਂ ਚੁੱਕ ਕੇ ਉਹ ਇਹਦੇ ਤੇ ਮੈਨੂੰ ਲੱਗਦਾ ਕਿ ਹੋਰ ਸਾਨੂੰ ਕਾਮਯਾਬੀ ਮਿਲੇਗੀ ਕਿਉਂਕਿ ਫਾਈਨੈਂਸ਼ੀਅਲ ਐਂਗਲ ਵੀ ਜਿਹੜਾ ਇਹ ਜਗਪ੍ਰੀਤ ਹੈ ਭੱਜਿਆ ਹੋਇਆ ਇਹਦੇ ਤੋਂ ਮਿਲ ਜੂਗਾ ਔਰ ਮੇਨ ਗੱਲ ਇੱਕ ਇਹਦੇ ਵਿੱਚ ਹੋਰ ਇੰਪੋਰਟੈਂਟ ਹੈ ਕਿ ਜਗਪ੍ਰੀਤ ਜਿਹੜਾ ਮਾਝਾ ਏਰੀਆ ਚੋਂ ਪਿਕਅਪ ਹੋ ਰਿਹਾ ਹੈ ਸਮਾਨ ਬੰਦਾ ਲਾਲਰੂ ਰਹਿੰਦਾ ਹੈ ਔਰ ਉਹ ਤੋਂ ਆ ਕੇ ਕੰਮ ਕਰਕੇ ਪਾਕਿਸਤਾਨ ਬੇਸ ਸਮਗਲਰਸ ਨਾਲ ਕੰਟੈਕਟ ਜੋ ਜਗਪ੍ਰੀਤ ਦਾ ਹੈਗਾ ਤੇ ਮੁਹੰਮਦ ਯਸੀਨ ਦਾ ਵੀ ਉਹਨੇ ਨਾਲ ਅੱਗੇ ਕਰਾਇਆ ਹੋਇਆ ਸਾਰਾ ਜਿਹੜਾ ਮਾਲਵੇ ਦੇ ਵਿੱਚ ਸਪਲਾਈ ਹੈ ਜਿਆਦਾਤਰ ਜੇ ਆਪਾਂ ਉਹਦਾ ਕ੍ਰਿਮੀਨਲ ਪ੍ਰੋਫਾਈਲ ਦੇਖੀਏ ਫਿਰੋਜ਼ਪੁਰ ਖੰਨਾ ਲੁਧਿਆਣਾ ਇਸ ਏਰੀਏ ਦੇ ਵਿੱਚ ਐਕਟਿਵ ਹੈ ਜਗਪ੍ਰੀਤ ਤੋ ਇਹ ਤੋਂ ਲੈ ਜਾ ਕੇ ਉਹ ਸਮਾਨ ਅੱਗੇ ਵੇਚਦਾ ਰਿਹਾ ਔਰ ਉਹਦੇ ਨਾਲ ਇਹ ਜਿਹੜਾ ਯਾਸੀਨ ਹੈ ਇਹਦੇ ਖਿਲਾਫ ਵੀ ਉਹ ਉਹਨਾਂ ਏਰੀਆ 'ਚ ਮੁਕਦਮੇ ਦਰਜ ਨੇ ਇਹਦੇ ਉੱਤਰ ਗਰੁੱਪ ਆਏ ਜੀ ਹਾਂਜੀ ਜਿੰਨੇ ਬੰਦੇ ਗਰੁੱਪ ਆਏ ਜੀ ਦੋ ਬੰਦੇ ਸਾਹਮਣੇ ਆਏ ਜੀ ਬਾਕੀ ਜਗਪ੍ਰੀਤ ਦੀ ਇਨਟੈਰੋਗੇਸ਼ਨ ਹੋਰ ਚੀਜ਼ਾਂ ਰਿਵੀਲ ਕਰੇਗੀ ਜੀ ਉਹ ਉਹ ਕਰ ਰਹੇ ਆ ਜੀ ਉਸ ਤੇ ਵੀ ਅਸੀਂ ਕੰਮ ਕਰ ਰਹੇ ਆ ਤੇ ਪ੍ਰਦੇਸ਼ ਪੂਰਬਾ ਦੇ ਕੰਟੈਕਟ ਹਾਂਜੀ ਯੂਫੀ ਪੂਰਬਾ ਨਾਲ ਕੰਟੈਕਟ ਕਰਾਂਗੇ ਜੀ ਅਜੇ ਤਾਂ ਲਾਲੂ ਰਹਿ ਰਿਹਾ ਏ ਉੱਥੇ ਵੀ ਇਹਦੇ ਤੇ ਖਿਲਾਫ ਸਨੇਚਿੰਗ ਦੇ ਤੇ ਹੋਰ ਪਰਚੇ ਦਰਜ ਨੇ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹੜੇ ਡੀਸੀਪੀ ਸਾਹਿਬ ਅ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਸਾਡੇ ਏਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਜੀ ਡੀਐਸਪੀ ਸਾਹਿਬ ਸਾਡੇ ਏਸੀਪੀ ਇਨਵੈਸਟੀਗੇਸ਼ਨ ਔਰ ਬਲਵਿੰਦਰ ਸਿੰਘ ਇੰਚਾਰਜ ਸੀਆਈਏ 3 ਤੁਹਾਨੂੰ ਇਹ ਟੀਮ ਨੂੰ ਦਿਲੋਂ ਮੁਬਾਰਕਬਾਦ ਦਿਨਾ ਜੀ ਸਰ ਇਹ ਜਿਹੜੀ ਜਿਹੜੀ ਉਹਨਾਂ ਗੱਲ ਤੋਂ ਆਖਿਰ ਲੇਟੈਸਟ ਹੈ ਜੀ ਹਾਂਜੀ ਇਹ ਵੀ ਹੋ ਗਿਆ ਸਰ ਇਹ ਉਹੀ ਚੱਲ ਰਿਹਾ ਬੇਸਿਕਲੀ ਤੁਹਾਨੂੰ ਪਤਾ ਹੀ ਹੈ ਦੇਖ ਲੈਂਦੇ ਜਿੱਥੇ ਥੋੜੀ ਬਥੀ ਓਪਨਿੰਗ ਮਿਲ ਰਹੀ ਹੈ ਕਿਉਂਕਿ ਫਲਡਸ ਕਰਕੇ ਸਾਰੇ ਸਿਕਿਉਰਿਟੀ ਫੋਰਸਸ ਵੀ ਬਿਜ਼ੀ ਆ ਤੇ ਕੁਝ ਉਹ ਏਰੀਆ ਵੀ ਇਨਐਕਸੈਸੀਬਲ ਹੋ ਗਿਆ ਸੀਗਾ ਉਸ ਤੋਂ ਇਹਨਾਂ ਫਾਇਦਾ ਲੈਂਦੇ ਰਿਹਾ ਸਰਦਾਂ ਦੇ ਬੰਦੇ ਨੂੰ ਮਾਲਵੇ ਵਿੱਚ ਕਾਪੀ ਸਾਨੂੰ ਤੋਂ ਦੱਸਿਆ ਜਾ ਰਿਹਾ ਕਿ ਐਕਟਿਵ ਆ ਹਾਂਜੀ ਪੁਲਿਸ ਗ੍ਰਿਪਟ ਕਿਵੇਂ ਜਤੋਂ ਵਾਰੀ ਗਈ ਨਹੀਂ 2023 ਤੋਂ ਉਹਦੇ ਖਿਲਾਫ ਮੁਕਾਦਮੇ ਦਰਜ ਨੇ ਜਿਵੇਂ ਪੁਰਾਣਾ ਪਰ ਰਿਕਾਰਡ ਦੇ ਇਹ 21 'ਚ ਵੀ ਪਰਚਾ ਦਰਜ ਹੈ 21 'ਚ ਦੋ ਪਰਚੇ ਆ 23 'ਚ ਆ ਫਿਰ ਹੁਣ 25-26 ਲੇਟਸ ਹੈਗਾ ਸੰਭਰਾਲੇ ਦਾ ਇਦਾਂ ਹੀ ਜਿਹੜਾ ਇਹਦੇ ਖਿਲਾਫ ਵੀ ਇਹ ਜ਼ਿਆਦਾਤਰ ਜਿਹੜਾ ਯਾਸੀਨ ਜਗਪ੍ਰੀਤ ਹੈ 24 ਤੇ 25 ਤੋਂ ਹੋਇਆ ਹੈ ਯਾਸੀਨ ਦੇ ਖਿਲਾਫ ਜਿਹੜੇ ਪੁਰਾਣੇ ਮਕਦਮੇ ਤੁਹਾਨੂੰ ਦੱਸੇ ਹੋਏ ਹੈ। ਥੈਂਕਿਊ ਜੀ।